ਜੂਨ ਉੱਨੀ ਸੌ ਚੁਰਾਸੀ ਦੇ ਘੱਲੂਘਾਰੇ ਦੇ ਦੌਰਾਨ ਕਿਸ ਤਰ੍ਹਾਂ ਦੇ ਨਾਲ ਭਾਰਤੀ ਫੌਜਾਂ ਵੱਲੋਂ ਸਿੱਖ ਕੌਮ ਦੇ ਸਰਵਉੱਚ ਸਥਾਨ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ ਗਿਆ, ਸ੍ਰੀ ਹਰਿਮੰਦਰ ਸਾਹਿਬ ਤੇ ਗੋਲੀਬਾਰੀ ਕੀਤੀ ਗਈ ਔਰ ਇਸ ਦੌਰਾਨ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਨੂੰ ਸਿਜਦਾ ਕਰਨ ਦੇ ਲਈ ਪਹੁੰਚੀਆਂ ਦੇਸ਼ ਵਿਦੇਸ਼ ਦੀ ਸੰਗਤਾਂ ਨੂੰ ਗੋਲੀ ਦਾ ਨਿਸ਼ਾਨਾ ਬਣਾਇਆ ਗਿਆ। ਤੋ ਲਗਾਤਾਰ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਉਸ ਮੌਕੇ ਦੇ ਚਸ਼ਮਦੀਦ ਗਵਾਹਾਂ ਦੇ ਨਾਲ ਗੱਲਬਾਤ ਕਰੀਏ, ਤਾਂ ਜੋ ਆਮ ਲੋਕਾਂ ਤੱਕ, ਖਾਸ ਕਰਕੇ ਸਾਡੀ ਨੌਜਵਾਨ ਪੀੜ੍ਹੀ ਇਸ ਗੱਲ ਤੋਂ ਜਾਣੂ ਹੋ ਸਕੇ ਕਿ ਕਿਸ ਤਰ੍ਹਾਂ ਦੇ ਨਾਲ ਉਸ ਵੇਲੇ ਸਾਡੇ ਆਪਣੇ ਹੀ ਮੁਲਕ ਦੀ ਸਰਕਾਰ ਵੱਲੋਂ ਸਿੱਖ ਕੌਮ ਦੇ ਸਰਵਉੱਚ ਧਾਰਮਿਕ ਸਥਾਨ ਨੂੰ ਨਿਸ਼ਾਨਾ ਬਣਾਇਆ ਗਿਆ ਸੀ, ਸਾਡੀ ਆਪਣੀ ਹੀ ਫੌਜ ਨੂੰ ਆਦੇਸ਼ ਦਿੱਤਾ ਗਿਆ ਸੀ ਹਮਲਾ ਕਰਨ ਦਾ। ਤੋ ਅੱਜ ਅਸੀਂ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਕੇਵਲ ਕੁਮਾਰ ਜੀ ਦੇ ਨਾਲ, ਜੋ ਨਗਰ ਨਿਗਮ ਅੰਮ੍ਰਿਤਸਰ ਦੇ ਬਤੌਰ ਸੁਪਰਵਾਈਜ਼ਰ ਉਸ ਵੇਲੇ ਸੇਵਾ ਨਿਭਾ ਰਹੇ ਸਨ। ਪਰ ਇਹਨਾਂ ਦੀ ਜ਼ੁਬਾਨੀ ਸੁਣਾਂਗੇ ਕਿ ਇਹਨਾਂ ਨੇ ਜਿਹੜੀ ਉਸ ਵੇਲੇ ਸੇਵਾ ਨਿਭਾਈ ਸੀ, ਉਹ ਸ਼ਾਇਦ ਬੇਹੱਦ ਮੁਸ਼ਕਲ ਸੀ। ਇਹਨਾਂ ਨੇ ਸੇਵਾ ਨਿਭਾਈ ਸੀ ਉਸ ਵੇਲੇ sridarbarsahib ਸਮੂਹ ਦੇ ਵਿੱਚੋਂ ਮ੍ਰਿਤਕ ਦੇਹਾਂ ਨੂੰ ਕੱਢ ਕੇ ਪੋਸਟਮਾਰਟਮ ਦੇ ਲਈ ਲਿਜਾਣ ਦੀ, ਉਸ ਤੋਂ ਬਾਅਦ ਅੰਤਿਮ ਸੰਸਕਾਰ ਤੱਕ ਪਹੁੰਚਾਉਣ ਦੀ। ਤੋ ਗੱਲ ਕਰਾਂਗੇ ਕੇਵਲ ਕੁਮਾਰ ਜੀ ਨਾਲ। ਕੇਵਲ ਭਾਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਜੂਨ ਉੱਨੀ ਸੌ ਚੁਰਾਸੀ, ਮੇਰੇ ਖਿਆਲ ਤੁਸੀਂ ਵੀ ਜਿਹੜੀ ਡਿਊਟੀ ਨਿਭਾਈ ਹੈ, ਤੁਸੀਂ ਕਦੇ ਭੁੱਲ ਨਹੀਂ ਸਕਦੇ ਰਹਿੰਦੀ ਉਮਰ ਤੱਕ।
ਹਾਂ, ਬਿਲਕੁਲ ਜੀ, ਬਹੁਤ ਖਤਰਨਾਕ ਦਰਦਨਾਕ ਸੀਨ ਵੇਖਿਆ ਮੈਂ। ਲਾਸ਼ਾਂ ਹੀ ਲਾਸ਼ਾਂ ਢੇਰ, ਜਿਸ ਤਰ੍ਹਾਂ ਕਰਬਲਾ ਆਈ ਦੀ ਹੁੰਦੀ ਹੈ ਕਿ ਨਹੀਂ, ਉਹ ਹਿਸਾਬ ਸੀ।
ਕਿਸ ਦਿਨ ਤੋਂ ਤੁਸੀਂ ਉੱਥੇ ਡਿਊਟੀ ਤੇ ਜਾਣਾ ਸ਼ੁਰੂ ਕੀਤਾ ਤੇ ਇੱਕ ਜੂਨ ਤੋਂ ਬਾਅਦ ਕੀ ਕੀ ਹਾਲਾਤ ਤੁਸੀਂ ਦੇਖੇ, ਕੀ ਕੀ ਡਿਊਟੀ ਨਿਭਾਈ?
ਮੇਰੀ ਤੇ ਡਿਊਟੀ ਉੱਥੇ ਲਗਾਤਾਰ ਤੋਂ ਸੀ ਜੀ।
ਪਹਿਲਾਂ ਤੋਂ ਹੀ ਚੱਲ ਰਹੀ
ਹਾਂਜੀ, ਇੱਕ ਜੂਨ ਤੋਂ ਹੀ। ਉਦੋਂ ਜਦੋਂ ਮਿਲਟਰੀ ਹੈਗੀ ਸੀ ਤੇ ਬੀਐਸਐਫ ਸੀ, ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਜਾਓ, ਆਪਣਾ ਕੰਮ ਛੱਡੋ ਤੇ ਘਰਾਂ ਨੂੰ ਜਾਓ,
ਸੀ।
ਅਗਲੇ ਹੁਕਮਾਂ ਤੱਕ ਤੁਸੀਂ ਨਹੀਂ ਇੱਥੇ ਆਉਣਾ।
ਪਹਿਲਾਂ ਤੁਹਾਡੀ ਡਿਊਟੀ ਉੱਥੇ ਹੀ ਚੱਲਦੀ ਸੀ ਬਤੌਰ ਸੁਪਰਵਾਈਜ਼ਰ?
ਬਤਾਓ ਸੀ।
ਠੀਕ ਹੈ।
ਅਸੀਂ ਕਿਹਾ ਠੀਕ ਹੈ ਜੀ, ਅਸੀਂ ਚਲੇ ਜਾਂਦੇ ਹਾਂ। ਉਹਨਾਂ ਨੇ ਸਾਨੂੰ ਕੱਢ ਦਿੱਤਾ ਉੱਥੋਂ।
ਤੇ ਫਿਰ ਕਦੋਂ ਦੁਬਾਰਾ ਬੁਲਾਇਆ ਗਿਆ?
ਦੁਬਾਰਾ ਛੇ ਜੂਨ ਨੂੰ।
ਅੱਛਾ।
ਛੇ ਜੂਨ ਨੂੰ ਹੋਈ, ਫਿਰ ਸਾਨੂੰ ਟਰਾਲੀਆਂ ਮਿਲ ਗਈਆਂ ਵੀ ਇਹ ਤੁਸੀਂ ਸਫਾਈ
ਅੱਛਾ, ਤੁਹਾਨੂੰ ਬੁਲਾਇਆ ਗਿਆ ਛੇ ਜੂਨ ਨੂੰ ਡਿਊਟੀ ਤੇ ਲਈ?
ਡਿਊਟੀ।
ਤੁਹਾਨੂੰ ਅਫਸਰਾਂ ਨੇ, ਮਤਲਬ ਆਰਮੀ ਨੇ ਸੱਦਿਆ?
ਆਰਮੀ ਨੇ ਵੀ ਸੱਦਿਆ, ਸਾਡਾ ਡਾਕਟਰ ਭਾਟੀਆ ਉਸ ਵੇਲੇ ਸਾਡੇ ਨਾਲ ਸੀ।
ਹੂੰ।
ਉਹ ਸਾਨੂੰ ਲੈ ਕੇ ਗਿਆ ਵੀ ਇਹ ਟਰਾਲੀਆਂ ਲੈ ਲਓ ਚਾਰ ਕੁ ਤੇ ਜਾ ਕੇ ਤੁਸੀਂ ਕੰਮ ਕਰੋ।
ਕੀ ਡਿਊਟੀ ਲਗਾਈ ਗਈ ਤੁਹਾਡੀ?
ਹਾਂਜੀ,
ਕੀ ਡਿਊਟੀ ਲਗਾਈ ਗਈ ਤੁਹਾਡੀ?
ਲਾ/ਸ਼ਾਂ ਚੁੱਕਣ ਦੀ।
ਓਕੇ, ਮਤਲਬ ਤੁਹਾਨੂੰ ਇਕੱਲਿਆਂ ਨੂੰ ਚਾਰ ਟਰਾਲੀਆਂ, ਚਾਰ ਡਰਾਈਵਰ ਦਿੱਤੇ ਗਏ।
ਹਾਂ, ਉਸ ਵੇਲੇ ਹੋਰ ਵੀ ਹੈਗੇ ਸੀ ਨਾਲ ਜਿਨ੍ਹਾਂ ਨੇ ਆਪਣੀਆਂ ਡਿਊਟੀਆਂ ਨਿਭਾਈਆਂ ਨੇ।
ਮਤਲਬ ਤੁਹਾਨੂੰ ਇਕੱਲਿਆਂ ਦੇ ਅੰਡਰ ਚਾਰ ਟਰਾਲੀਆਂ ਸੀ, ਯਾਨੀ ਹੋਰ ਵੀ ਇਹੋ ਜਿਹੇ ਮੁਲਾਜ਼ਮ ਸਨ ਜਿਨ੍ਹਾਂ ਨੂੰ ਦੋ ਦੋ ਚਾਰ ਚਾਰ ਟਰਾਲੀਆਂ ਮਿਲੀਆਂ ਹੋਣ?
ਹਾਂਜੀ ਹਾਂਜੀ, ਮਿਲੀਆਂ ਸੀ।
ਕਿੱਥੋਂ ਕਿੱਥੋਂ ਸੀ ਡੈੱਡ ਬੋਡੀਜ਼ ਜਿਹੜੀਆਂ ਉਹ ਕਵਰ ਅਪ ਕੀਤੀਆਂ, ਚੱਕੀਆਂ?
ਜਿੱਥੇ ਜਿੱਥੇ ਪਈ ਦੀ ਸੀ ਲਾਸ਼, ਉੱਥੋਂ ਤੋਂ ਚੁੱਕ ਕੇ ਤੇ ਲੈ ਜਾਂਦੇ ਸਾਂ।
ਨਹੀਂ, ਕਿਹੜੇ ਕਿਹੜੇ ਇਲਾਕਿਆਂ 'ਚ ਪਈਆਂ ਸੀ?
ਇਲਾਕਾ ਦਰਬਾਰ ਸਾਹਿਬ ਦਾ ਏਰੀਆ ਸੀ ਆਪਣਾ, ਮਾਈ ਸੇਵਾ ਵਾਲਾ ਬਾਜ਼ਾਰ, ਕਾਠੀਆਂ ਵਾਲਾ ਬਾਜ਼ਾਰ, ਇਹ ਸਾਰਾ ਉੱਥੇ ਕਿਤੇ ਕਿਤੇ ਇੱਕ ਡਿੱਗੀ ਦੀ, ਕਿਤੇ ਦੋ ਡਿੱਗੀਆਂ ਦੀਆਂ, ਕਿਤੇ ਚਾਰ ਡਿੱਗੀਆਂ ਦੀਆਂ ਸੀ।
ਹੂੰ ਤੇ ਦਰਬਾਰ ਸਾਹਿਬ ਦੇ ਅੰਦਰ ਕਿੱਥੇ ਕਿੱਥੇ ਪਈਆਂ ਸੀ?
ਮੈਂ ਅੰਦਰ ਨਹੀਂ ਗਿਆ,
ਅੱਛਾ ਜੀ।
ਅੰਦਰ ਨਹੀਂ ਗਿਆ ਚੁੱਕਣ।
ਤੇ ਤੁਹਾਨੂੰ ਅੰਦਰੋਂ ਜਿਹੜੀਆਂ ਡੈੱਡ ਬੋਡੀ ਸੀ ਉਹ ਤੁਹਾਡੀ ਡਿਊਟੀ ਨਹੀਂ ਲੱਗੀ?
ਨਹੀਂ, ਡਿਊਟੀ ਨਹੀਂ, ਡਿਊਟੀ ਤੇ ਸਾਰਿਆਂ ਦੀ ਹੈਗੀ ਸੀ। ਜਿਹੜੇ ਡਿਊਟੀਆਂ ਤੇ ਉੱਥੇ ਜਾਂਦੇ ਸੀ ਰੋਜ਼, ਉਹਨਾਂ ਦੀ ਡਿਊਟੀ ਵੱਖਰੀ ਲੱਗਦੀ ਸੀ ਨਾਲ ਵੀ ਇਹ ਟਰਾਲੀਆਂ ਤੁਸੀਂ ਲੈ ਕੇ ਤੇ ਲੈ ਕੇ ਜਾਓ ਉੱਥੇ ਪੋਸਟਮਾਰਟਮ ਵਾਸਤੇ।
ਅੰਦਾਜ਼ਾ ਤੁਸੀਂ ਮਤਲਬ ਕਿੰਨੀਆਂ ਕੁ ਡੈੱਡ ਬੋਡੀਜ਼ ਦੇਖੀਆਂ ਹੋਣੀਆਂ?
ਮੈਂ ਤਾਂ ਤੁਹਾਨੂੰ ਦੱਸਿਆ ਪਹਿਲੇ ਵੀ ਵੀ ਦੇਖਣ ਨੂੰ ਤੇ ਇਸ ਤਰ੍ਹਾਂ ਲੱਗਦਾ ਵੀ ਦੋ ਹਜ਼ਾਰ ਤੋਂ ਉੱਪਰ ਹੈਗਾ ਲਾ- ਲਾਸ਼, ਪਰ ਉਹ ਗਿਣਤੀ ਦੇ ਵਿੱਚ ਜਦੋਂ
ਹੂੰ ਹੂੰ ਮਤਲਬ ਉਹ ਗਿ- ਤੁਸੀਂ ਅੰਦਾਜ਼ਾ ਗਿਣਤੀ ਦਾ ਨਹੀਂ ਲਾ ਸਕਦੇ?
ਗਿਣਤੀ ਦੇ ਵਿੱਚ ਜਿਹੜੀਆਂ ਸੀ ਨਾ, ਉਹ ਹਜ਼ਾਰ ਦੇ ਲਾਗੇ ਚੱਕ ਸੀ
ਜਿਹੜੀਆਂ ਤੁਸੀਂ ਦੇਖੀ
ਸਾਰੀ।
ਉੱਥੋਂ ਅਸੀਂ ਟਰਾਲੀਆਂ 'ਚ ਲਦਾ ਕੇ ਤੇ ਕਿੱਥੇ ਲੈ ਕੇ ਜਾਂਦੇ ਰਹੇ?
ਮਜੀਠਾ ਰੋਡ ਤੇ ਜਿੱਥੇ ਪੋਸਟਮਾਰਟਮ ਹੁੰਦਾ ਸੀ, Medical college.
Medical college. Okay, ਉੱਥੇ ਪੋਸਟਮਾਰਟਮ ਹੋਏ, ਉਸ ਤੋਂ ਬਾਅਦ?
ਉਸ ਤੋਂ ਬਾਅਦ ਫਿਰ ਉੱਥੋਂ ਚੁੱਕ ਕੇ ਇੱਥੇ ਚੱਟਵਿੰਡ ਸ਼ਹੀਦਾਂ ਸਾਹਿਬ ਸ਼ਮਸ਼ਾਨ ਘਾਟ ਚ ਲਿਆਂਦੇ ਸੀ।
ਕਾਫੀ ਮੁਸ਼ਕਲ ਕੰਮ ਸੀ, ਕਾਫੀ ਦੁਖਦਾਈ ਹਾਲਾਤ ਸੀ।
ਦੁੱਖਦਾਈ ਤੇ ਫਿਰ ਸੁਣਿਆ ਹੋਰ ਗੱਲ ਆ, ਦੇਖਿਆ ਹੋਰ ਗੱਲ ਆ।
ਉਹ ਉਹ ਜਿਹੜਾ ਮੰਜ਼ਰ ਹੈ ਉਹ ਸ਼ਬਦਾਂ 'ਚ ਬਿਆਨ ਕਰਨਾ ਮੁਸ਼ਕਲ ਹੋ ਜਾਂਦਾ ਹੈ।
ਦੇਖਿਆ ਹੀ ਪਤਾ ਲੱਗਦਾ ਵੀ ਹਾਂ, ਮੁਸ਼ਕਲ ਹੋ ਜਾਂਦਾ ਵੀ ਜੋ ਕੁਛ ਹਾਲਾਤ ਉੱਥੇ ਵੇਖੇ ਸੀ।
ਕਹਿੰਦੇ ਜਦੋਂ ਜੂਨ ਦਾ ਮਹੀਨਾ ਚੜ੍ਹਦਾ ਤੇ ਜਿਨ੍ਹਾਂ ਜਿਨ੍ਹਾਂ ਨੇ ਉਹ ਉਹ ਮੰਜ਼ਰ ਦੇਖਿਆ ਹੈ, ਉਹਨਾਂ ਦੀ ਅੱਖਾਂ ਅੱਗੇ ਸਹਿਜੇ ਆਪੇ ਹੀ ਆ ਜਾਂਦੀ ਉਹ ਚੀਜ਼ ਵੀ ਇਸ ਤਰ੍ਹਾਂ ਦੇ ਹਾਲਾਤ ਮੈਂ ਦੇਖੇ।
ਆਹੋ, ਚਲੋ ਇਹ ਤੇ ਭੁੱਲਣ ਵਾਲੀ ਗੱਲ ਨਹੀਂ ਹੈਗੀ, ਇਹ ਤੇ ਕੋਈ ਭੁੱਲਣ ਵਾਲੀ ਗੱਲ ਨਹੀਂ ਆ।
ਹੂੰ।
ਉੱਥੇ ਤੇ ਲਾਸ਼ਾਂ ਇਸ ਤਰ੍ਹਾਂ ਹੀ ਵੀ ਰੋਟੀ ਖਾਣ ਨੂੰ ਜੀ ਨਹੀਂ ਕੀਤਾ, ਕਿੰਨੇ ਦਿਨ ਰੋਟੀ ਨਹੀਂ ਖਾਧੀ, ਪਾਣੀ ਨਹੀਂ ਪੀਤਾ ਜਾਂਦਾ ਕੱਲਾ, ਜਿੰਨਾ ਚਿਰ ਸ਼ਰਾਬ ਨਹੀਂ ਸੀ ਪੀਂਦੇ।
ਉਹ
ਤੇ ਸ਼ਰਾਬ ਸ਼ਰਾਬ ਉਹਨੂੰ ਮਿਲਦੀ ਸੀ ਉੱਥੇ ਜਿਹਨੇ ਮੁੜ ਕੇ ਉੱਥੋਂ ਫਾਰਗ ਹੋਣਾ ਸੀ ਮਸਾਣਾ ਚੋਂ।
ਆਪਦੀ ਹੂੰ
ਮਸਾਣਾ 'ਚ ਹੀ ਸ਼ਰਾਬ ਰੱਖੀ ਦੀ ਹੁੰਦੀ ਸੀ।
ਉੱਥੇ ਸ਼ਮਸ਼ਾਨ ਘਾਟ
ਸ਼ਮਸ਼ਾਨ ਘਾਟ 'ਚ
ਡਿਊਟੀ ਖਤਮ ਹੁੰਦੀ ਸੀ।
ਉਹ ਤੇ ਡਿਊਟੀ ਖਤਮ ਹੁੰਦੀ ਸੀ, ਉੱਥੋਂ ਪੈਗ ਸ਼ੈਗ ਲਾ ਕੇ ਤੇ ਤੁਰ ਪੈਂਦੇ ਸੀ। ਕਿਸੇ ਦਾ ਹੱਥ ਥੋੜ੍ਹੀ ਫੜਦੇ ਸਾਂ ਵੀ ਤੂੰ ਨਾ ਪੀ।
ਹੂੰ।
ਉਹਦੇ ਹਾਲਾਤ ਹੀ ਇਹੋ ਜਿਹੇ ਹੈਗੇ ਸੀ ਵੀ ਸ਼ਰਾਬ ਪੀਤੀ ਤੋਂ ਬਗੈਰ ਰਹਿ ਨਹੀਂ ਸਕਦੇ।
ਇਹ ਕਿੰਨੇ ਦਿਨ ਚੱਲਿਆ ਜੀ ਇਹ ਕੰਮ, ਡਿਊਟੀ ਜਿਹੜੀ?
ਇਹ ਚਾਰ ਪੰਜ ਦਿਨ ਤੇ ਚੱਲਿਆ।
ਛੇ ਤਰੀਕ ਤੋਂ?
ਛੇ ਤਰੀਕ ਤੋਂ ਚਾਰ ਪੰਜ ਦਿਨ ਲਗਾਤਾਰ
ਮਤਲਬ ਉਵੇਂ ਡੈੱਡ ਬੋਡੀ ਲਿਆਂਦੇ ਰਹੇ ਤੇ ਉੱਥੇ ਇਕੱਠੇ ਢੇਰਾਂ ਦੇ ਢੇਰ ਸੰਸਕਾਰ ਹੁੰਦੇ ਰਹੇ।
ਲਿਆਉਂਦੇ ਰਹੇ, ਜਾਂਦੇ ਰਹੇ ਤੇ ਆਉਂਦੇ ਰਹੇ, ਜਾਂਦੇ ਰਹੇ ਤੇ ਜਾਂਦੇ ਰਹੇ ਤੇ ਆਉਂਦੇ ਰਹੇ। ਤੁਸੀਂ ਹਿਸਾਬ ਲਾ ਲਓ, ਇੱਕ ਫੇਰੇ ਚ ਵਿੱਚ ਚਾਲੀ ਤੇ ਸਮਝ ਲਓ ਚਾਲੀ ਜਾਂ ਅਠੱਤੀ ਮੇਰੇ ਕੋਲ ਹੋ ਗਈਆਂ, ਬਾਕੀ ਹੋਰ ਵੀ ਲੱਗੇ ਰਹੇ ਜਾਂ ਜਿਹੜੇ ਉਹਨਾਂ ਦੇ ਵੀ ਇੰਨੀਆਂ ਇੰਨੀਆਂ ਜਾਂਦੀਆਂ ਰਹੀਆਂ।
ਕਾਫੀ ਟੀਮਾਂ ਤੈਨਾਤ ਕੀਤੀਆਂ ਗਈਆਂ, ਡੈੱਡ ਬੋਡੀਜ਼ ਚੱਕੋ, ਪੋਸਟਮਾਰਟਮ ਕਰਾਓ ਤੇ ਫਿਰ ਸੰਸਕਾਰ ਵਾਸਤੇ ਲੈ ਜਾਓ।
ਬਿਲਕੁਲ।
ਤੇ ਇਹ ਕਿਤੇ ਵੀ ਕਿਸੇ ਦੇ ਪਰਿਵਾਰ ਨੂੰ ਨਹੀਂ ਬੁਲਾਇਆ ਗਿਆ, ਬਸ ਆਪ ਹੀ ਉੱਥੇ ਹੁੰਦਾ ਰਿਹਾ।
ਕਿਹਨੂੰ ਸਰਦਾਰ ਜੀ ਬੁਲਾਉਣਾ ਸੀ?
ਹੂੰ।
ਕਰਫਿਊ ਲੱਗਾ ਦਾ ਸੀ, ਕੌਣ ਆਉਣ ਡਿਆ ਦਾ ਸੀ ਵਰਦੀਆਂ ਗੋਲੀਆਂ 'ਚ?
ਅੱਛਾ, ਤੁਸੀਂ ਗੋਲੀਬਾਰੀ ਵੀ ਦੇਖੀ ਸੁਣੀ ਮਤਲਬ?
ਸਭ ਕੁਝ ਸੁਣੀ ਕੀ, ਮੈਂ ਦੇਖੀ ਆ ਗੋਲੀ ਚੱਲਦੀ।
ਹੂੰ। ਛੇ ਤਰੀਕ ਤੱਕ
ਛੇ ਤੋਂ ਸੱਤ ਅੱਠ ਤੱਕ ਵੀ ਚੱਲਦੀ ਰਹੀ ਹੈ।
ਉਹ ਰੁਕ ਰੁਕ ਕੇ ਜਿਹੜੇ ਕੋਈ ਅੰਦਰ ਲੁਕੇ ਸੀ।
ਹਾਂ, ਜੋ ਵੀ ਹੈਗਾ ਸੀ।
ਹੂੰ।
ਪਹਿਲੋਂ ਉਹਨਾਂ ਨੇ ਕੱਢੇ ਨੇ ਵੀ ਜਿਹੜੇ ਜਿਹੜੇ ਨਿਕਲ ਲੱਗੇ ਨੇ, ਨਿਕਲਣਾ ਚਾਹੁੰਦੇ ਆ ਨਿਕਲੋ ਤੇ ਨਿਕਲ ਜਾਓ। ਫਿਰ ਰੱਬ ਦੀ ਮਰਜ਼ੀ ਉਹਨਾਂ ਦੀ, ਕੀ ਪਤਾ ਕੀ ਪਾਲਿਸੀ ਸੀ ਕੀ ਨਹੀਂ ਸੀ।
ਤਾਂ ਤੁਹਾਨੂੰ ਜਾਣਕਾਰੀ ਕਦੋਂ ਮਿਲੀ ਵੀ ਦਰਬਾਰ ਸਾਹਿਬ ਤੇ ਏਦਾਂ ਫੌਜ ਆ ਗਈ ਹੈ ਜਾਂ ਹਮਲਾ ਹੋ ਗਿਆ ਹੈ?
ਤੇ ਟੈਲੀਵਿਜ਼ਨ 'ਚ ਤੇ ਰਾਤ ਹੀ ਕਹਿ ਦਿੱਤਾ ਸੀ ਉਹਨਾਂ ਨੇ ਵੀ ਸਵੇਰ ਤੋਂ ਰਾਤ ਤੋਂ ਅੱਠ ਵਜੇ ਤੋਂ ਬਾਅਦ ਰੇਲ ਗੱਡੀਆਂ ਗੱਡੀਆਂ ਸਾਈਕਲ ਪੈਦਲ ਬੰਦ, ਆ ਕਰਫਿਊ।
ਕਰਫਿਊ। ਹੂੰ।
ਤੇ ਉਹ ਸਾਰੇ ਇੰਡੀਆ ਨੇ ਵੇਖਿਆ, ਇੰਡੀਆ ਨੇ ਛੱਡ ਕੇ ਬਾਹਰ ਨੇ ਵੇਖਿਆ।
ਉਦੋਂ ਤੁਹਾਨੂੰ ਵੀ ਘਰੇ ਭੇਜਤਾ?
ਮੈਂ ਉਦੋਂ ਘਰ ਸੁੱਤਾ ਦਾ।
ਹੂੰ। ਤੇ ਦੁਬਾਰਾ ਤੁਹਾਨੂੰ ਬੁਲਾਇਆ ਹੀ ਛੇ ਤਰੀਕ ਨੂੰ ਗਿਆ?
ਬੁਲਾਇਆ ਛੇ ਤਰੀਕ ਨੂੰ।
ਜਿੱਦਣ ਯਾਨੀ ਫਾਈਨਲ ਡੇ ਆ ਗਿਆ, ਬਸ ਵੀ ਹੁਣ ਲਾਸ਼ਾਂ ਹੀ ਚੱਕਣੀਆਂ।
ਹਾਂ, ਲਾਸ਼ਾਂ ਚੱਕਣੀ। ਉਹ ਪਹਿਲੋਂ ਕਿਸੇ ਦੀ ਸੁਣਿਆ ਸੀ ਵੀ ਪਹਿਲੋਂ ਕਿਸੇ ਦੀ ਡਿਊਟੀ ਲੱਗੀ ਦੀ ਸੀ ਪੰਜਾਬ ਪੁਲਿਸ ਦੀ, ਤੇ ਬੋ ਹੀ ਇੰਨੀ ਕੁ ਸੀ, ਲੋਕੀ ਬਿਮਾਰ ਹੋ ਗਏ, ਉਲਟੀਆਂ ਕਰਦੇ ਸੀ। ਤੇ
ਤਿੰਨ ਤਿੰਨ ਚਾਰ ਚਾਰ ਦਿਨ ਗਰਮੀ 'ਚ ਲਾਸ਼ਾਂ ਪਈਆਂ ਰਹੀਆਂ।
ਛੇ ਦਿਨ ਦੀਆਂ ਛੇ ਦਿਨ ਦੀਆਂ ਲਾਸ਼ਾਂ ਪਈਆਂ ਦੀਆਂ ਸੀ।
ਤੇ ਤੁਸੀਂ ਦੇਖੋ ਵੀ ਇੱਕ ਦਿਨ ਬੰਦਾ ਮਰ ਜੇ ਨਾ ਘਰ 'ਚ ਵਿੱਚ ਕਿਸੇ 'ਚ ਵੀ, ਤੇ ਉਹਨੂੰ ਉਸੇ ਵੇਲੇ ਕਹੀਦਾ ਵੀ ਇਹਨੂੰ ਸੱਚਾ ਇੱਕ ਬਰਫ਼ ਦਾ ਲਿਆ ਕੇ ਲਾ ਦਿਓ। ਅੱਜ ਕੱਲ੍ਹ ਤੇ ਕੈਂਡੀਆਂ ਕੁੰਡੀਆਂ ਚੱਲ ਪਈਆਂ ਨੇ, ਉਸ ਵੇਲੇ ਕੋਈ ਕੈਂਡੀ ਸ਼ੈਂਡੀ ਨਹੀਂ ਸੀ ਚੱਲਦੀ।
ਉਹ ਜੂਨ ਦਾ ਮਹੀਨਾ ਸੀ, ਉਹ ਤੋਂ ਤਪਦੀ ਗਰਮੀ ਸੀ ਪੂਰੀ।
ਹਾਂ, ਕਰਫਿਊ ਲੱਗੇ ਦੇ ਸੀ।
ਤੁਹਾਡਾ ਸਟਾਫ ਵੀ ਬੜਾ ਤੁਸੀਂ ਮੁਸ਼ਕਲ ਮੈਨੇਜ ਕੀਤਾ ਹੋਣਾ, ਇਸ ਤਰ੍ਹਾਂ ਬੋ ਮਾਰਦੀ ਪਈ ਹੈ, ਗਰਮੀ ਬਹੁਤ ਹੈ, ਗੋਲੀਆਂ ਚੱਲਦੀਆਂ।
ਤੁਹਾਨੂੰ ਦੱਸ ਤੁਹਾਨੂੰ ਦੱਸਣ ਤੇ ਰਹੇ ਦੇ ਆ ਵੀ ਬਹੁਤੇ ਤੇ ਭੱਜ ਗਏ ਸੀ ਵੀ ਅਸੀਂ ਨਹੀਂ ਵਰਦੀ ਗੋਲੀ 'ਚ ਜਾਣਾ।
ਹੂੰ
ਜਿਸ ਵੇਲੇ ਮੈਨੂੰ ਸਵੇਰੇ ਤੜਕੇ ਪੰਜ ਵਜੇ ਉਠਾਇਆ ਨਾ, ਡਾਕਟਰ ਭਾਟੀਆ ਨਾਲ ਸੀ, ਰਾਜਪਾਲ ਭਾਟੀਆ ਨਾਲ ਫੌਜੀ ਸੀ, ਇੱਕ ਗੱਡੀ ਉਹਨਾਂ ਦੀ ਸੀ, ਇੱਕ ਗੱਡੀ ਸਾਡੀ ਹੈਲਥ ਦੀ ਸੀ। ਉਹ ਕੁਦਰਤੀ ਮੈਂ ਬਾਹਰ ਹੀ ਸੁੱਤਾ ਦਾ ਸੀਗਾ ਸੜਕ ਤੇ।
ਹੂੰ ਗਲੀ 'ਚ
ਹਾਂ, ਉਹ ਡਾਕਟਰ ਭਾਟੀਆ ਨੇ ਵੇਖ ਕੇ ਮੈਨੂੰ ਕਹਿੰ- ਉਹਨਾਂ ਨੇ ਮੈਨੂੰ ਟਿਕਾ ਲਿਆ, ਕਹਿੰਦੇ ਵੀ ਉੱਥੇ ਜਾਣਾ। ਮੈਂ ਕਿਹਾ ਠੀਕ ਹੈ ਜਾਵਾਂਗਾ, ਪਰ ਮੈਂ ਕਿਹਾ ਮੈਂ ਅੱਠ ਵਜੇ ਨਹਾ ਨੂਹ ਕੇ ਆ ਜਾਂਦਾ ਤੁਹਾਡੇ ਕੋਲ। ਉਹ ਫਿਰ ਮਿਲਟਰੀ ਵਾਲਿਆਂ ਨੇ ਮੈਨੂੰ ਪਾਸ ਬਣਾ ਕੇ।
ਘਰਦਿਆਂ ਰੋਕਿਆ ਨਹੀਂ ਵੀ ਗੋਲੀ ਚੱਲਦੀ ਵੀ ਨਾ ਜਾਓ?
ਨਹੀਂ, ਡਿਊਟੀ ਸੀ, ਮੇਰਾ ਮੇਰਾ ਫਰਜ਼ ਸੀ, ਮੇਰਾ ਫਰਜ਼ ਸੀ ਜਿੱਥੋਂ ਕਮਾਈ ਕਰਨੀ ਆ ਵੀ ਰੋਟੀ ਜਿੱਥੋਂ ਚੱਲਦੀ, ਪਰਿਵਾਰ ਚੱਲਦਾ, ਉੱਥੇ ਜਾਣਾ ਚਾਹੀਦਾ।
ਰੋਟੀ ਚੱਲਦੀ ਜਿੱਥੋਂ ਪਰਿਵਾਰ ਚੱਲਦਾ।
ਤੇ ਜਿਹੜੇ ਉੱਥੇ ਜਿਹੜੇ ਹੈਗੇ ਨੇ ਵਿੱਚ, ਉਹ ਵੀ ਸਾਡੇ ਭਰਾ ਸੀ।
ਪਰ ਕੇਵਲ ਭਾਜੀ, ਇਹ ਵੀ ਵੇਖ ਕੇ ਤਾਂ ਬੜਾ ਸੋਚ ਕੇ ਸਾਨੂੰ ਦੁੱਖ ਹੁੰਦਾ। ਤੁਸੀਂ ਤਾਂ ਅੱਖੀਂ ਵੇਖਿਆ ਵੀ ਸਾਡੇ ਆਪਣੇ ਹੀ ਮੁਲਕ 'ਚ ਸਾਡੇ ਆਪਣੇ ਹੀ ਸਰਕਾਰਾਂ ਦੇ ਹੁਕਮ ਨਾਲ ਇਹ ਕੰਮ ਹੋਇਆ।
ਆਪਾਂ ਕੀ ਕਹਿ ਸਕਦੇ, ਇਹ ਉਹਨਾਂ ਦਾ ਮੁੱਦਾ, ਇਹ ਉਹਨਾਂ ਦਾ ਮੁੱਦਾ, ਇਹ ਆਇਆ ਜ਼ਰੂਰ ਆ।
ਮਨ 'ਚ
ਤੁਸੀਂ ਹੁੰਦੇ ਤੁਸੀਂ ਹੁੰਦੇ ਤੇ ਤੁਸੀਂ ਵੀ ਇਹ ਸੋਚਦੇ ਵੀ ਯਾਰ ਸਾਡੇ ਮੁਲਕ ਦੇ ਵਿੱਚ ਸਾਡੀ ਬਰਾਦਰੀ, ਸਾਡੇ ਭਰਾ, ਸਾਡੇ ਭਾਈ ਸਾਰੇ, ਸਾਡਾ ਹਰਿਮੰਦਰ ਸਾਹਿਬ ਪਵਿੱਤਰ ਸਥਾਨ, ਤੇ ਇੱਥੇ ਇਹੋ ਜਿਹਾ ਨਹੀਂ ਹੋਣਾ ਚਾਹੀਦਾ।
ਖਿਆਲ ਮਨ 'ਚ ਆਉਂਦਾ, ਦੁੱਖ ਤਾਂ ਆਉਂਦਾ ਸੋਚਦੇ ਸਾਡਾ ਹੀ ਹਰਿਮੰਦਰ ਸਾਹਿਬ ਨਹੀਂ ਹੋਣਾ ਚਾਹੀਦਾ, ਇਹੋ ਜਿਹੇ ਹਾਲਾਤ ਨਹੀਂ ਪੈਦਾ ਹੋਣੇ ਚਾਹੀਦੇ ਇਸ ਕਿ ਇਸ ਤਰ੍ਹਾਂ ਦਾ ਕੰਮ ਜਿਹੜਾ ਹੈ ਲੋੜ ਪਵੇ ਕੋਈ ਇਸ ਤਰ੍ਹਾਂ ਦਾ ਕੰਮ।
ਚਲੋ ਹੋਏਗਾ, ਇਹ ਸਾਨੂੰ ਪਤਾ ਵਾ ਵੀ ਜੋ ਅਸੀਂ ਮੰਜ਼ਰ ਵੇਖਿਆ।
ਇਕਤਾਲੀ ਵਰ੍ਹੇ ਹੋ ਗਏ, ਪਰ ਮੈਨੂੰ ਨਹੀਂ ਲੱਗਦਾ ਵੀ ਤੁਸੀਂ ਕੋਈ ਵਰ੍ਹਾ ਲੰਘਿਆ ਹੋਵੇ ਜਦੋਂ ਤੁਹਾਨੂੰ ਯਾਦ ਨਾ ਆਇਆ ਹੋਵੇ ਸੀ।
ਆਹੋ ਨਹੀਂ, ਉਸ ਵੇਲੇ ਅਸੀਂ, ਮੇਰੀ ਸਾਰੀ ਅਠਾਈ ਉਨੱਤੀ ਸਾਲ ਦੀ ਉਮਰ ਸੀ, ਤੇ ਉਸ ਵੇਲੇ ਜਦੋਂ ਸੌਣ ਲੱਗਦੇ ਸਨ ਤੇ ਦੋ ਦੋ ਚਾਰ ਚਾਰ ਘੰਟੇ ਨੀਂਦ ਨਹੀਂ ਸੀ ਆਉਂਦੀ ਹੁੰਦੀ, ਤੇ ਅੱਖਾਂ ਅੱਗੇ ਉਹ ਹੀ ਸੀਨ ਘੁੰਮਦੇ ਹੁੰਦੇ ਸੀ। ਹੁਣ ਵੀ ਮੈਨੂੰ ਪਤਾ ਜਾਂ ਮੇਰੇ ਪਰਮਾਤਮਾ ਨੂੰ ਪਤਾ ਕਿ ਉਹ ਮੈਂ ਸਿਰਫ ਉੱਥੇ ਪਹੁੰਚਿਆ ਉਸ ਜਗ੍ਹਾ ਤੇ ਜੋ ਕੁਛ ਹੋਇਆ।
ਹੁਣ ਆਪਾਂ ਗੱਲਬਾਤ ਕਰ ਰਹੇ ਹੋ ਤੇ ਤੁਹਾਡੇ ਅੱਖਾਂ 'ਚ ਉਹੀ ਚੀਜ਼ ਆ ਰਹੀ ਹੈ,
ਹਾਂਜੀ ਹਾਂਜੀ ਬਿਲਕੁਲ।
ਪਰੇਸ਼ਾਨ ਕਰਦੀ ਉਹ ਚੀਜ਼ ਹਨਾ।
ਨਹੀਂ ਪਰੇਸ਼ਾਨ, ਚਲੋ ਉਹਨਾਂ ਨੇ ਵਿਚਾਰਿਆਂ ਨੇ ਕੀ ਕਰਨਾ ਸੀ, ਉਹ ਤੇ ਵਿਚਾਰੇ ਆਹ ਉਹ ਤੇ ਫਿਰ ਹਾਂ ਉਹ ਤੇ ਪਰੇਸ਼ਾਨੀ ਹੁੰਦੀ ਆ।
ਨਹੀਂ ਨਹੀਂ, ਆਪਣੇ ਆਪ 'ਚ ਮਤਲਬ ਜਦੋਂ ਆਪਾਂ ਨੂੰ ਉਹ ਸੀਨ ਯਾਦ ਕਰਦੇ ਹਾਂ, ਮਨ ਦੁਖੀ ਹੁੰਦਾ ਨਾ, ਮਨ ਦੁਖੀ ਹੁੰਦਾ।
ਉਹਨਾਂ ਦੀ ਥਾਂ ਤੇ ਮੈਂ ਵੀ ਹੁੰਦਾ ਤੇ ਤਾਂ ਵੀ ਇਹੀ ਗੱਲ ਸੀ।
ਮਨ ਦੁਖੀ ਹੁੰਦਾ।
ਬਾਕੀ ਜੋ ਕੁਦਰਤ ਨੂੰ ਮਨਜ਼ੂਰ ਸੀ।
ਮਤਲਬ ਸਿਰਫ ਤੁਹਾਡੇ ਅੰਡਰ ਚਾਰ ਟਰਾਲੀਆਂ ਸੀ, ਹਲੇ ਇਹੋ ਜਿਹੀਆਂ ਕਾਫੀ ਟੀਮਾਂ ਹੋਣਗੀਆਂ,
ਆਹੋ, ਕਾਫੀ ਟੀਮਾਂ ਸੀ, ਕੋਈ ਇੱਧਰ ਲੱਗਾ ਦਾ, ਕੋਈ ਅੰਦਰ ਲੱਗਾ ਦਾ, ਕੋਈ ਬਾਹਰ ਲੱਗਾ ਦਾ। ਇਹ ਨਹੀਂ ਸੀ ਵੀ ਤੂੰ ਤੂੰ ਬਾਹਰੋਂ ਹੀ ਚੁੱਕਣੀਆਂ ਨੇ, ਜਿੱਥੋਂ ਮਰਜ਼ੀ ਲਾਸ਼ਾਂ ਚੁੱਕਣੀਆਂ ਬਸ।
ਟਰਾਲੀਆਂ ਭਰੀ ਜਾਣੀਆਂ।
ਹਾਂ,
ਇੱਕ ਟਰਾਲੀ 'ਚ ਕਿੰਨੀਆਂ ਕੁ ਡੈਡ ਬੋਡੀਜ਼ ਆ ਜਾਂਦੀਆਂ ਸੀ?
ਦਸ ਤੋਂ ਜ਼ਿਆਦਾ ਨਹੀਂ ਸੀ ਪੈਂਦੀਆਂ,
ਅੱਛਾ, ਇੱਕ ਟਰਾਲੀ 'ਚ ਦਸ ਬਾਰਾਂ,
ਦਸ ਬਾਰਾਂ ਨਹੀਂ, ਦਸ ਤੋਂ ਵੱਧ ਨਹੀਂ ਸੀ ਪੈਂਦੀਆਂ, ਜਾਂ ਨੌ ਜਾਂ ਅੱਠ ਜਾਂ ਦਸ ਬਸ।
ਦਸ। ਪਰ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਮਤਲਬ ਸਮੈਲ ਬੜੀ ਆਉਂਦੀ ਸੀ, ਪਰ ਉਹ ਕਾਫੀ ਮੁਸ਼ਕਲ ਹੋ ਜਾਂਦਾ ਸੀ, ਕਿਵੇਂ ਮੈਨੇਜ ਠੀਕ ਕਰਦੇ ਸੀ?
ਤੇ ਉਹਦੀ ਦਵਾਈ ਹੈਗੀ ਸੀ ਪਈ ਦੀ ਮਜ਼ਾਨਾ 'ਚ,
ਅੱਛਾ, ਦਵਾਈ ਪਾਉਂਦੇ ਸੀ।
ਨਹੀਂ ਸ਼ਰਾਬ ਵਾਲੀ, ਉਹ ਪੀਂਦੇ ਆ ਤੇ ਉਹ 'ਚ
ਅੱਛਾ, ਓਕੇ। ਮਤਲਬ ਫਿਰ ਮੁਸ਼ਕ ਨਹੀਂ ਆਉਣਾ, ਆਪਣੇ ਆਪ ਨੂੰ ਮਹਿਸੂਸ ਨਹੀਂ ਹੋਣਾ।
ਮੁਸ਼ਕ ਉਹ ਦੋ ਦੋ ਗਜ ਉਹ ਦਿੰਦੇ ਸੀ ਕੱਪੜਾ, ਦੋ ਮੀਟਰ ਦੋ ਮੀਟਰ ਫਰੈਸ਼ ਕੱਪੜਾ ਦਿੰਦੇ ਸੀ।
ਹੂੰ ਦੋ ਮਿੰਟ।
ਨਾਲ ਹੀ ਮੁੜ ਕੇ ਜਦੋਂ ਸ਼ਾਮ ਨੂੰ ਉਹ ਸੰਸਕਾਰ ਕਰਦੇ ਸੀ ਨਾ, ਉਹ ਸੁੱਟ ਦਿੰਦੇ ਆ ਜਦੋਂ ਫ੍ਰੀ ਹੋ ਜਾਂਦੇ ਸੀ,
ਹੂੰ ਹੂੰ
ਨਹੀਂ ਤੇ ਸਾਡੇ ਚੋਂ ਵੀ ਕਾਫੀ ਡੇਢ ਜਾਣੇ ਸੀ।
ਇਹੋ ਜਿਹੀ ਬਿਮਾਰੀ ਦਾ ਵੀ ਡਰ ਰਹਿੰਦਾ ਮਤਲਬ।
ਡਰ ਹੈ ਸੀ, ਡਰ ਕੇ ਬਿਲਕੁਲ ਦਰੁਸਤ ਹੈਗਾ ਸੀ ਵੀ ਬਿਮਾਰੀ ਫੈਲ ਗਈ ਸ਼ਹਿਰ ਦੇ ਵਿੱਚ, ਸਾਂਭੀ ਨਹੀਂ ਜਾਣੀ।
ਹੂੰ
ਇੱਕ ਮਹੀਨਾ ਤੇ ਬੋ ਨਹੀਂ ਗਈ ਉੱਥੋਂ ਲਾਸ਼ਾਂ ਦੀ। ਲਾਸ਼ਾਂ ਚੁੱਕੀਆਂ ਵੀ ਗਈਆਂ ਨੇ, ਚਾਰ ਦਿਨ ਪੰਜ ਦਿਨ ਬਾਅਦ ਚੁੱਕੀਆਂ ਵੀ ਗਈਆਂ ਨੇ। ਕੋਈ ਇੱਕ ਅੱਧੀ ਟਾਵਾਂ ਟੱਲਾ ਕੋਈ ਰਹਿ ਗਈ ਹੋਵੇ ਇੱਕ ਅੱਧੀ ਤੇ ਮੈਂ ਕਹਿ ਨਹੀਂ ਸਕਦਾ, ਜਿਹੜੀ ਕੋਈ ਕਿਸੇ ਕਮਰੇ 'ਚ ਹੋਵੇਗੀ ਜਾਂ ਹੋਰ ਕਿਤੇ। ਤੇ ਜਿਹੜਾ ਖੂਨ ਦਾ ਜਿਹੜੇ ਧੱਬੇ ਜਿੱਥੇ ਡਿੱਗੇ ਦੇ ਸੀ ਨਾ, ਉਹ ਮਤਲਬ ਕਿ ਇੰਨੀ ਬੋ ਦੀ ਹੈਗੀ ਸੀ ਕਿ ਰਹਿ ਪਤਾ ਨਾ।
ਤੇ ਭਾਈ ਜਿਵੇਂ ਹੁਣ ਤਾਂ ਇੱਕ ਕੰਪਲਸਰੀ ਹੋ ਗਿਆ ਕਿ ਸਾਡੇ ਸਾਰਿਆਂ ਦੇ ਪਛਾਣ ਪੱਤਰ ਬਣੇ ਆਧਾਰ ਕਾਰਡ ਦੇ ਰੂਪ 'ਚ, ਉਦੋਂ ਤਾਂ ਫਿਰ ਪਛਾਣ ਵੀ ਕੋਈ ਨਹੀਂ ਸੀ ਵੀ ਕੌਣ ਕਿੱਥੋਂ ਦਾ, ਪੰਜਾਬ ਦੇ ਕਿਹੜੇ ਸ਼ਹਿਰ ਦਾ, ਕਿਹੜੇ ਪਿੰਡ ਦਾ, ਉਹ ਕਿਵੇਂ ਪਤਾ ਲੱਗਦਾ ਸੀ ਉਦੋਂ?
ਤੁਸੀਂ ਦੇਖਿਆ?
ਨਹੀਂ, ਮੈਂ ਉਹੀ ਤੁਹਾਡੇ ਤੋਂ ਪੁੱਛ ਰਿਹਾ ਵੀ ਮੈਨੂੰ ਤਾਂ ਪਤਾ ਨਹੀਂ।
ਤੇ ਸਾਡੇ ਕੋਲ ਤਾਂ ਕੋਈ ਆਇਆ ਨਹੀਂ, ਕਰਫਿਊ ਲੱਗਾ ਦਾ ਸੀ, ਉਹਨੇ ਬ੍ਰੇਕਾਂ ਲਾਈਆਂ ਦੀਆਂ ਸੀ ਗੱਡੀਆਂ ਨੂੰ ਵੀ, ਸਾਈਕਲਾਂ ਨੂੰ ਵੀ। ਬੰਦੇ ਕਹਿੰਦੇ ਆਣ ਕੇ ਪਛਾਣ ਕਰਨੀ ਸੀ ਵੀ ਸਾਡਾ ਬੰਦਾ ਘਰ ਨਹੀਂ ਆਇਆ ਰਾਤੀ।
ਮਤਲਬ ਬਸ ਉਵੇਂ ਸੰਸਕਾਰ ਕਰੀ ਗਏ।
ਹਾਂ, ਬਸ ਉਸ ਤਰ੍ਹਾਂ ਹੀ ਡੈੱਡ ਬੋਡੀ ਡੈੱਡ ਬੋਡੀ ਚੁੱਕੀ, ਮੈਡੀਕਲ ਖੜਿਆ, ਉੱਥੋਂ ਵਾਪਸ ਲਿਆ ਕੇ ਸੰਸਕਾਰ।
ਉਹ ਖਰਚਾ ਸਾਰਾ ਫਿਰ ਕਾਰਪੋਰੇਸ਼ਨ ਕਰ ਰਹੀ ਸੀ ਉਦੋਂ?
ਉਹ ਖਰਚਾ ਜਿਹੜਾ ਬਾਅਦ ਚ ਕੀਤਾ ਕਾਰਪੋਰੇਸ਼ਨ ਨੇ, ਜਿੰਨੀਆਂ ਵੀ ਉੱਥੇ ਡੈੱਡ ਬੋਡੀਆਂ ਸੜੀਆਂ ਨੇ ਨਾ, ਉਹਨਾਂ ਦਾ ਬਿੱਲ ਜਿਹੜਾ ਕਾਰਪੋਰੇਸ਼ਨ ਨੇ ਪੇ ਕੀਤਾ।
ਅੱਛਾ, ਕਾਰਪੋਰੇਸ਼ਨ ਅੰਮ੍ਰਿਤਸਰ। ਇਕਤਾਲੀ ਸਾਲ ਇੱਕ ਲੰਬਾ ਵਕਫਾ ਹੈ। ਹੁਣ ਮੇਰਾ ਖਿਆਲ ਤੁਹਾਨੂੰ ਤਾਂ ਰਿਟਾਇਰ ਹੋਏ ਨੂੰ ਵੀ ਪੰਦਰਾਂ ਸੋਲਾਂ ਸਾਲ ਹੋ ਗਏ ਹੋਣੇ।
ਸੋਲਾਂ ਸਾਲ ਹੋ ਗਏ।
ਜਿਹੜੇ ਤੁਹਾਡੇ ਨਾਲ ਸੀ ਬਾਕੀ ਉਦੋਂ ਤੁਹਾਡੀ ਟੀਮ 'ਚ ਜਿਹੜੇ ਕੰਮ ਕਰਦੇ ਸੀ ਉਹ?
ਉਹ ਬਚਿਆ ਹੀ ਕੋਈ ਨਹੀਂ ਹੋਇਆ।
ਬਚਿਆ ਹੀ ਕੋਈ ਨਹੀਂ ਹੋਇਆ।
ਪਰ ਤੁਸੀਂ ਜਦੋਂ ਇਕੱਠੇ ਹੁੰਦੇ ਹੋਵੋਗੇ, ਯਾਦ ਤਾਂ ਕਰਦੇ ਰਹੇ ਹੋਵੋਗੇ ਕਾਫੀ।
ਤੇ ਉਹਨਾਂ ਨੂੰ ਹੁਣ ਕੀ ਯਾਦ ਕਰਨਾ, ਆ ਜਾਣਗੇ ਵਾਪਸ।
ਨਹੀਂ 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 ਨਹੀਂ, ਜਿਹੜੇ ਉਹ ਹਾਲਾਤ ਸੀ ਦੇਖੇ ਸੀ ਕਦੇ ਆਪਸ ਵਿੱਚ ਚਰਚਾ ਤਾਂ?
ਉਹ ਹਾਲਾਤ ਤੇ ਤੁਹਾਨੂੰ ਮੈਂ ਦੱਸਣੇ ਵੀ ਚਾਰ ਦਿਨ ਤੇ ਅਸੀਂ ਬਿਲਕੁਲ ਚਾਰ ਪੰਜ ਦਿਨ ਤੇ ਸੁੱਤੇ ਹੀ ਨਹੀਂ।
ਹੂੰ ਹੂੰ
ਮੇਰਾ ਇੱਕ ਯਾਰ ਸੀਗਾ ਠੇਕੇਦਾਰ, ਉਹਨੂੰ ਮੈਂ ਕਿਹਾ ਯਾਰ ਮੈਨੂੰ ਸ਼ਰਾਬ ਚਾਹੀਦੀ ਆ, ਕਿਉਂਕਿ ਮੈਂ ਲਾਣ ਲੂਣ ਘੱਟ ਪੀਂਦਾ ਸੀਗਾ, ਪਰ ਮਜਬੂਰੀ ਉੱਥੇ ਮੈਨੂੰ ਉਹ ਵੀ ਪੀਣੀ ਪਈ।
ਜੋ ਆਰਮੀ ਦਿੰਦੀ ਸੀ?
ਨਹੀਂ, ਆਰਮੀ ਨੇ ਕਿਉਂ ਦੇਣੀ, ਪੁਲਿਸ, ਪੰਜਾਬ ਪੁਲਿਸ ਦਿੰਦਾ, ਉਹ ਦਿੰਦੀ ਸੀ।
ਅੱਛਾ, ਪੁਲਿਸ ਦਿੰਦੀ ਸੀ।
ਉਹਨਾਂ ਨੇ ਕਹਿਣਾ ਪੀਓ, ਉਹ ਆਪ ਵੀ ਪੀਂਦੇ ਸੀ, ਸਾਨੂੰ ਵੀ ਪਿਲਾਉਂਦੇ ਸੀ।
ਮਤਲਬ ਹਾਲਾਤ ਹੀ ਇਹੋ ਜਿਹੇ ਸੀ, ਐਵੇਂ ਕੰਮ ਹੀ ਨਹੀਂ ਹੋਣਾ ਸੀ।
ਆਹੋ, ਜਿਹੜਾ ਅਫਸਰ ਸੀ ਉਹ ਜਿਹਦੀ ਡਿਊਟੀ ਲੱਗੀ ਦੀ ਸੀ, ਉਹ ਆਉਂ ਹੱਥ ਤੇ ਵਿਚਾਰਾ ਲਿਖ ਦਿੰਦਾ ਸੀ ਵੀ ਜਾਓ ਯਾਰ ਕੋਈ ਖਾ ਪੀ ਲਓ। ਤੇ ਉਹ ਮਸਾਣਾ 'ਚ ਅਸੀਂ ਡੈੱਡ ਬੋਡੀਆਂ ਰਖਾਉਂਦੇ ਹੁੰਦੇ ਸੀ ਤੇ ਉਹ ਕਈ ਵਿੱਚ ਸ਼ਰਾਬਾਂ ਪੀਂਦੇ ਹੁੰਦੇ ਸੀ। ਬਾਲਟ ਉਹ ਤੇ ਭਰੇ ਦੇ ਤੇ ਹੁੰਦੇ ਸੀ ਉਹ ਉਹ ਕੀ ਨਾ ਡੋਣੇ ਸ਼ਰਾਬ, ਉਹਦਾ ਇੱਕੋ ਗਲਾਸ ਚ ਆਉਂ ਪਾਉਣੀ, ਮੈਂ ਤੇ ਬੋਕਣਾ ਹੀ ਪੀਂਦਾ ਰਿਹਾ।
ਮਤਲਬ ਹਾਲਾਤ ਮਜਬੂਰ ਕਰ ਦਿੰਦੇ ਸੀ ਉੱਥੇ।
ਮਜਬੂਰੀ ਸੀ। ਇੱਕ ਸੇਵਾ ਜਿਹੜੀ ਪਬਲਿਕ ਨੇ ਕੀਤੀ ਆ ਨਾ, ਉਹ ਨਹੀਂ ਭੁੱਲਣ ਜੋਗੀ ਹੈਗੀ।
ਉਹ ਕੀ ਸੀ?
ਉਹ ਨਿੰਬੂ ਪਾਣੀ, ਨਿੰਬੂ ਪਾਣੀ, ਉਹ ਆਪਣਾ ਸੋਡਾ ਵਗੈਰਾ, ਜਿਸ ਤਰ੍ਹਾਂ ਆਮ ਛਬੀਲਾਂ ਲਾਈਆਂ ਦੀਆਂ ਹੁੰਦੀਆਂ ਕਿ ਨਹੀਂ, ਇਸ ਤਰ੍ਹਾਂ ਉਹ ਲਾ ਕੇ ਲਿਆਉਂਦੇ ਸੀ ਰੇਹੜੇ ਦੇ ਵਿੱਚ, ਉਹ ਠੇਲਾ ਜਿਹਾ ਵਿੱਚ, ਉਹ ਸਾਨੂੰ ਕਹਿੰਦੇ ਹੁੰਦੇ ਸੀ, ਪੀ ਲਓ।
ਅੱਛਾ, ਸੰਗਤ ਸੇਵਾ ਕਰਦੀ ਸੀ, ਸੇਵਾ ਜਾਰੀ ਰਹੀ ਲੰਗਰ ਦੀ।
ਸੇਵਾ ਜਾਰੀ ਰਹੀ ਹੈ। ਲੰਗਰ ਲੰਗਰ ਰੋਟੀ ਰਾਟੀ ਨਹੀਂ ਖਾਧੀ ਜਾਂਦੀ ਤੇ ਨਾ ਆਉਂਦੀ ਸੀ।
ਮਤਲਬ ਖਾਣ ਨੂੰ ਦਿਲ ਵੀ ਨਹੀਂ ਕਰਦਾ ਸੀ।
ਉਹਦੇ ਉਲਟੀਆਂ ਕਰੀ ਜਾਂਦੇ ਸੀ, ਜਿਹੜਾ ਇੱਕ ਵਾਰੀ ਫੜਦਾ ਸੀ ਉਲਟੀਆਂ ਕਰਦੇ। ਮੈਂ ਕਹਿੰਦਾ ਮੈਂ ਹੱਥ ਨਹੀਂ ਆਉਂ ਕਰਕੇ ਲਾ ਕੇ ਵੇਖਿਆ, ਮੈਂ ਚੁਕਾਉਣ ਦੇ ਵਿੱਚ ਹੀ ਮੇਰੇ ਕੋਲ ਬੋ ਆਪਣੇ ਕੋਲ ਖੁਦ ਬੜੀ ਜਾਂਦੀ ਸੀ।
ਆਪਣੇ ਆਪ ਨੂੰ ਮਹਿਸੂਸ ਹੁੰਦਾ ਸੀ।
ਹਾਂ, ਇਹ ਪੈਰ ਜਿਹੜੇ ਸੀ, ਬੂਟ ਜਿਹੜੇ ਪਾਏ ਦੇ ਸੀ, ਉਹ ਉਹਨਾਂ ਥਰੂ ਬੋ ਬੜੀ ਆਉਂਦੀ ਸੀ। ਇੰਨੇ ਹਾਲਾਤ ਮਾੜੇ ਸੀ।
ਲੰਬਾ ਅਰਸਾ ਹੋ ਗਿਆ ਇਕਤਾਲੀ ਸਾਲ, ਪਰ ਤੁਹਾਨੂੰ ਉਵੇਂ ਸਾਰਾ ਕੁਝ ਯਾਦ ਹੈ।
ਹਾਂਜੀ, ਫਿਰ ਉਹ ਯਾਦ ਤੇ ਰਹਿਣਾ ਹੀ ਆ, ਜਿਹੜਾ ਮਾਜਰਾ ਵੇਖਿਆ ਆਪਾਂ ਅੱਖੇ ਮੰਜ਼ਰ ਜਿਹੜਾ ਵੇਖਿਆ, ਤੇ ਤੁਹਾਨੂੰ ਪਤਾ ਭੁੱਲ ਥੋੜੀ ਸਕਦਾ।
ਮੰਜ਼ਰ ਦੇ ਉਹ ਕਦੇ ਨਹੀਂ ਭੁੱਲ ਸਕਦਾ। ਤੋ ਅਸੀਂ ਗੱਲਬਾਤ ਕੀਤੀ ਕੇਵਲ ਕੁਮਾਰ ਜੀ ਦੇ ਨਾਲ, ਜੋ ਉਸ ਵੇਲੇ ਨਗਰ ਨਿਗਮ ਅੰਮ੍ਰਿਤਸਰ 'ਚ ਬਤੌਰ ਸੁਪਰਵਾਈਜ਼ਰ ਸੇਵਾ ਨਿਭਾ ਰਹੇ ਸਨ। ਜਦੋਂ ਜੂਨ ਉੱਨੀ ਸੌ ਚੁਰਾਸੀ 'ਚ sridarbarsahib ਤੇ ਹਮਲਾ ਹੋਇਆ ਤਾਂ ਉਸ ਹਮਲੇ ਦੌਰਾਨ ਉਹ ਸੰਗਤ ਜਿਹੜੀ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਗੁਰਪੁਰਬ ਮਨਾਉਣ ਦੇ ਲਈ sridarbarsahib ਪਹੁੰਚੀ ਸੀ, ਗੋਲੀਬਾਰੀ ਦਾ ਸ਼ਿਕਾਰ ਹੋਈ ਤਾਂ ਵੱਡੀ ਗਿਣਤੀ ਵਿੱਚ ਲੋਕ ਗੋਲੀਆਂ ਦਾ ਸ਼ਿਕਾਰ ਬਣੇ। ਅਨੇਕਾਂ ਸਿੰਘ ਸਿੰਘਣੀਆਂ ਭੁਜੰਗੀਆਂ ਨੇ ਆਪਣੀ ਜਾਨ ਗਵਾਈ, ਸ਼ਹਾਦਤ ਦਾ ਜਾਮ ਪੀਤਾ, ਪਰ ਉਹਨਾਂ ਸਾਰਿਆਂ ਨੂੰ ਬਿਨਾਂ ਕਿਸੇ ਪਛਾਣ ਕੀਤਿਆਂ ਉਦੋਂ ਟਰਾਲੀਆਂ 'ਚ ਲੱਦ ਕੇ ਜਿਹੜਾ ਲਿਜਾਇਆ ਗਿਆ ਤੇ ਉਹ ਅੰਤਿਮ ਰਸਮਾਂ ਪੂਰੀਆਂ ਕੀਤੀਆਂ ਗਈਆਂ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਸ਼ਹੀਦ ਸ਼ਹੀਦਾਂ ਸਾਹਿਬ ਨੇੜਲੇ ਸ਼ਮਸ਼ਾਨ ਘਾਟ 'ਚ। ਉਹ ਮੰਜ਼ਰ ਕੇਵਲ ਕੁਮਾਰ ਜੀ ਨੂੰ ਹਾਲਾਂਕਿ ਇਕਤਾਲੀ ਵਰ੍ਹੇ ਹੋ ਚੁੱਕੇ ਨੇ, ਪਰ ਪਿਛਲੇ ਸੋਲਾਂ ਵਰ੍ਹੇ ਤੋਂ ਇਹ ਆਪਣੀ ਨੌਕਰੀ ਤੋਂ ਵੀ ਰਿਟਾਇਰ ਹੋ ਚੁੱਕੇ ਨੇ, ਪਰ ਉਹ ਮੰਜ਼ਰ ਅੱਜ ਵੀ ਉਹਨਾਂ ਦੀ ਅੱਖਾਂ ਦੇ ਸਾਹਮਣੇ ਮੱਲੋ ਮੱਲੀ ਆ ਜਾਂਦਾ ਹੈ। ਦੱਸ ਰਹੇ ਹੈ ਕਿ ਅੱਜ ਵੀ ਕਈ ਵਾਰੀ ਨੀਂਦ ਖੁੱਲ੍ਹ ਜਾਂਦੀ ਹੈ, ਮਨ ਪਰੇਸ਼ਾਨ ਹੁੰਦਾ, ਉਹ ਸਾਰਾ ਕੁਝ ਸੋਚ ਕੇ ਸਾਰਾ ਮੰਜ਼ਰ ਜਦੋਂ ਅੱਖਾਂ ਅੱਗੇ ਆ ਜਾਂਦਾ ਹੈ ਤਾਂ ਉਹ ਦੁਖਦਾਈ ਮੰਜ਼ਰ ਜਿਹੜਾ ਹੈ ਉਹ ਰਹਿੰਦੀ ਉਮਰ ਤੱਕ ਕਦੇ ਭੁਲਾਇਆ ਨਹੀਂ ਜਾ ਸਕਦਾ। ਤਾਂ ਇਹ ਸਿੱਖ ਕੌਮ ਦੇ ਉਹ ਜ਼ਖਮ ਨੇ ਜਿਹੜੇ ਨਾ ਕਦੇ ਭਰੇ ਹੈ ਤੇ ਨਾ ਭਰ ਸਕਦੇ ਹੈ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, ਅੰਮ੍ਰਿਤਸਰ।